ਔਰ ਨਿੰਦੋਸਤਾਨੀਆਂ ਦੀ ਧਨ ਦੇ ਚ ਰੁਚੀ ਹੈ ਧਰਮ ਦੇ ਚ ਰੁਚੀ ਨਹੀਂ ਹੈ ਧਰਮ ਦਾ ਉਥੇ ਕੋਈ ਭਵਿਸ਼ ਮੈਨੂੰ ਨਹੀਂ ਦਿਖਾਈ ਦਿੰਦਾ 2000 ਸਾਲ ਦੀ ਮੁਕਲਸੀ ਗਰੀਬੀ ਗੁਲਾਮੀ ਫਰਕ ਸਿਰਫ ਇਤਨਾ ਹੈ ਵਿਦੇਸ਼ੀ ਲੁਟੇਰਿਆਂ ਦੇ ਹੱਥ ਵਿੱਚ ਦੇਸ਼ ਸੀ ਹੁਣ ਦੇਸ਼ੀ ਲੁਟੇਰਿਆਂ ਦੇ ਹੱਥੇ ਚ ਆ ਗਿਆ ਲੁਟੇਰੇ ਅੱਜ ਵੀ ਮੌਜੂਦ ਮਨਿਸਟਰ ਲੁਟੇਰੇ ਐਮਪੀ ਲੁਟੇਰੇ ਐਮਐਲ ਲੁਟੇਰੇ ਹੈਰਾਨਗੀ ਦੀ ਗੱਲ ਹਾਈ ਕੋਰਟ ਨੇ ਸਭ ਲੁਟੇਰੇ ਸਾਬਤ ਕਰ ਦਿੱਤੇ ਦੇਸ਼ ਦੀ ਦੌਲਤ ਸਵਿਟਜ਼ਰਲੈਂਡ ਦੇ ਬੈਂਕਾਂ ਚ ਬਾਹਰ ਦੇ ਬੈਂਕਾਂ ਚ ਸਭ ਕੁਝ ਬਾਹਰ ਜਾ ਰਿਹਾ ਹੈ ਹੁਣ ਹਿੰਦੁਸਤਾਨੀ ਧਨ ਦੀ ਖਾਤਰ ਧਰਮ ਛੋੜ ਸਕਦਾ ਹੈ ਉਪਨਿਸ਼ਤਾਂ ਨੂੰ ਗੀਤਾ ਨੂੰ ਕ੍ਰਿਸ਼ਨ ਨੂੰ ਛੋੜਿਆ ਜਾ ਸਕਦਾ ਧਨ ਦੀ ਖਾਤਰ ਰਹਿਤ ਨੂੰ ਬਹਿਤ ਨੂੰ ਗੁਰੂ ਨਾਨਕ ਨੂੰ ਕਲਗੀ ਦਰ ਦੇ ਸਿਧਾਂਤ ਨੂੰ ਛੋੜਿਆ ਜਾ ਸਕਦਾ ਧਨ ਦੀ ਖਾਤਰ ਸਿੱਖ ਛੋੜ ਸਕਦਾ ਹਿੰਦੂ ਛੋੜ ਸਕਦਾ ਸੌ ਸਿੱਖਾਂ ਦੇ ਮੁੰਡੇ ਰੋਜ਼ ਪੰਜਾਬ ਛੋੜ ਰਹੇ ਨੇ ਕੇਸ 에ਰਪੋਰਟ ਤੇ ਮੁੰਡਨ ਕਰਕੇ ਹੀ ਨਿਕਲਦੇ ਨੇ ਛੋੜਿਆ ਜਾ ਸਕਦਾ ਹੈ ਧਨ ਦੀ ਖਾਤਰ ਧਰਮ ਨੂੰ ਧਰਮ ਕੀਏ ਕੁਛ ਵੀ ਘਰ ਵਿੱਚ ਧਨ ਆਣਾ ਸ਼ੁਰੂ ਹੋ ਜਾਏ ਘਰ ਵਿੱਚੋਂ ਰਹਿਤ ਬੈਤ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਘਰ ਵਿੱਚ ਧਨ ਆਣਾ ਸ਼ੁਰੂ ਹੋ ਗਿਆ ਹੈ ਗੁਰਬਾਣੀ ਦੇ ਗੁਟਕੇ ਨਿਕਲਣੇ ਸ਼ੁਰੂ ਹੋ ਗਏ ਘਰ ਵਿੱਚ ਇਹਨਾਂ ਦੀ ਲੋੜ ਨਹੀਂ ਘਰ ਵਿੱਚ ਸਾਜੋ ਸਮਾਨ ਆਣਾ ਸ਼ੁਰੂ ਹੋ ਗਿਆ ਹੈ ਧਨ ਗੁਰੂ ਨਾਨਕ ਦੇਵ ਜੀ ਦੇ ਸ਼ਰਮ ਕਲਗੀਧਰ ਦੇ ਬਖਸ਼ਿਸ਼ ਘਰੋਂ ਨਿਕਲਣੀ ਸ਼ੁਰੂ ਹੋ ਗਈ ਕਿੰਨੀ ਕੁਰਬਾਨੀਆਂ ਨਾਲ ਦਿੱਤੀ ਸੀ ਸਤਿਗੁਰੂ ਨੇ ਹਿੰਦੁਸਤਾਨੀ ਦੀ ਰੁਚੀ ਧਨ ਦੇ ਚ ਹੈ ਧਰਮ ਦੇ ਚ ਨਹੀਂ